I M S party table ਨਾਲੇ ਕਹਿੰਦੇ ਵੀ ਇੱਧਰ ਲਿਆ, ਉਰੇ ਲਿਆ, ਕਹਿੰਦੇ ਗੁਲਾਬੀ ਤੌਲੀਆ ਲੈ ਕੇ ਵੀਰ ਜੀ ਵਿਆਹ ਚੱਲਿਆ ਗੋਆ।
ਦੋ ਬਾਈ ਹੁਣ ਆਪਣੇ ਸਾਹਮਣੇ ਬੈਠ ਗਏ ਆ। ਵੀਡੀਓ ਦੇਖ ਰਹੇ ਸੱਜਣਾ ਮਿੱਤਰਾਂ ਦਾ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਹਾਨੂੰ ਲਾਸਟ ਬਲੌਗ 'ਚ ਦੱਸਿਆ ਸੀਗਾ ਕਿ ਜਿਹੜਾ ਆਪਣਾ ਹੁਣ ਅਗਲਾ ਸਫ਼ਰ ਹੋਊਗਾ ਪਹਾੜਾਂ ਤੋਂ ਹਟ ਕੇ ਹੋਊਗਾ, ਕਿਉਂਕਿ ਹੁਣ ਤੱਕ ਜਿੰਨੇ ਵੀ ਤੁਸੀਂ ਸਾਰੇ ਬਲੌਗ ਦੇਖੇ ਪਹਾੜਾਂ ਦੇ ਜਾਂ ਉੱਤਰੀ ਭਾਰਤ ਦੇ ਸੀਗੇ। ਹੁਣ ਆਪਾਂ ਇਸ ਵਾਰ ਚੱਲੇ ਹਾਂ ਇੱਕ ਨਵੀਂ ਜਗ੍ਹਾ, ਨਵੀਂ ਲੋਕੇਸ਼ਨ ਤੇ ਜੋ ਸਫ਼ਰ ਹੋਊਗਾ ਆਪਣਾ ਉੱਤਰੀ ਭਾਰਤ ਦੇ ਬਿਲਕੁਲ ਆਪੋਜ਼ਿਟ ਸਾਈਡ ਹੈ ਗੋਆ ਦਾ, ਸਮੁੰਦਰੀ ਕਿਨਾਰਿਆਂ ਦਾ। ਹੁਣ ਤੁਹਾਨੂੰ ਪਹਾੜ ਦਿਖਾਏ ਨੇ ਬਹੁਤ, ਹੁਣ ਆਪਾਂ ਚੱਲਾਂਗੇ ਸਮੁੰਦਰਾਂ ਦੇ ਨੇੜੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਕਿਉਂਕਿ ਜੇ ਅੱਗੇ ਤੁਸੀਂ ਬਲੌਗ ਦੇਖਣੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੀ ਪੈਣਾ। ਤੇ ਬਾਕੀ ਪੈਕਿੰਗ ਸ਼ੈਕਿੰਗ ਸਾਰੀ ਹੋ ਗਈ ਹੈ। ਆ ਬੂਟਾਂ ਦੇ ਖਾਲੀ ਲਿਫਾਫੇ ਪਏ ਨੇ, ਇੱਕ ਬੈਗ ਨੀਚੇ ਪਹੁੰਚ ਚੁੱਕਿਆ ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਨੂੰ। ਬਾਹਰ ਦਾ ਤਾਂ ਮਾਹੌਲ ਹੀ ਬੜਾ ਖਤਰਨਾਕ ਹੋਇਆ ਪਿਆ, ਧੁੰਦ ਹੀ ਧੁੰਦ ਹੋਈ ਪਈ ਹੈ। ਬਾਕੀ ਇਸ ਵਾਰ ਗਰੁੱਪ ਵੀ ਥੋੜਾ ਬੜਾ ਹੈ, ਖਾਸੇ ਬੰਦੇ ਜਾ ਰਹੇ ਨੇ। ਜਿਵੇਂ ਜਿਵੇਂ ਬੰਦੇ ਮਿਲੀ ਜਾਣਗੇ ਇੰਟਰੋਡਕਸ਼ਨ ਕਰਾਈ ਜਾਵਾਂਗੇ ਤੁਹਾਡੀ ਉਹਨਾਂ ਨਾਲ। ਰੇਲਵੇ ਸਟੇਸ਼ਨ ਤੱਕ ਜਾਵਾਂਗੇ ਆਪਾਂ ਇਸ ਗੱਡੀ 'ਚ ਆਪਣੀ 'ਚ, ਤੇ ਨਾਲ ਜਾ ਰਹੇ ਨੇ ਭਾਈ ਸਾਹਿਬ। ਹੁਣੀ ਅਚਾਨਕ ਯਾਦ ਆਇਆ ਭਾਈ ਸਾਹਿਬ ਨੂੰ ਕਿ ਪ੍ਰਿੰਟ ਆਊਟ ਜੋ ਟਿਕਟਾਂ ਤੇ ਪਿਆ, ਫਲਾਈਟ ਦੀਆਂ ਟਿਕਟਾਂ ਆਫਿਸ ਪਈਆਂ ਨੇ, ਹੁਣ ਜਾ ਕੇ ਉਹ ਚੱਕਾਂਗੇ ਤੇ ਇੱਕ ਦੋ ਹੋਰ ਕੰਮ ਹੈ ਚਲੋ ਲੱਗਦੇ ਆ ਤਾਂ ਉਹ ਵੀ ਨਿਬੇੜ ਦਾਂਗੇ ਆਫਿਸ ਦਾ। ਤੇ ਇਸ ਤੋਂ ਬਾਅਦ ਤੁਹਾਨੂੰ ਮਿਲਦੇ ਆ ਸਿੱਧਾ ਸਟੇਸ਼ਨ ਸਾਰੀ ਟੀਮ ਦੇ ਨਾਲ। ਲੋ ਜੀ, ਆਪਾਂ ਹੁਣ ਪਹੁੰਚ ਗਏ ਰੇਲਵੇ ਸਟੇਸ਼ਨ ਤੇ ਸਾਰੀ ਟੀਮ ਪਹੁੰਚ ਚੁੱਕੀ ਹੈ ਤੇ ਇਹਨਾਂ ਨਾਲ ਕਰਾਉਂਦੇ ਆਪਣਾ ਇੰਟਰੋਡਕਸ਼ਨ ਤੁਹਾਡਾ। ਆਪਣਾ ਵਿਜੇ ਬਾਈ ਪਹਿਲਾਂ ਵੀ ਮਿਲੇ ਹੋਏ ਆ, ਗੁਰਮੀਤ ਜੀ ਆ, ਸਰਵਣ ਬਾਜੀ ਤੇ ਗਗਨ ਬਾਜੀ ਨੂੰ ਅਸੀਂ ਪਹਿਲਾਂ ਹੀ ਮਿਲੇ ਹੋਏ ਆ। ਆ ਦੋ ਬੰਦੇ ਟੀਮ 'ਚ ਨਵੇਂ ਨੇ, ਰਿੰਕੂ ਬਾਜੀ ਤੇ ਹਨੀ ਸਿੰਘ ਜੀ ਆਪਣੇ।
ਯੋ ਯੋ ਹਨੀ ਸਿੰਘ ਕਹਿੰਦੇ ਫੰਕੀ ਸਟਾਈਲ ਦੇ ਵਿੱਚ ਵਾਲ ਕਰਾ ਕੇ ਆਏ ਹੋਏ ਨੇ, ਕਹਿੰਦੇ ਸਿੱਧਾ ਪਟਿਆਲਾ ਤੋਂ ਦਿੱਲੀ, ਦਿੱਲੀ ਤੋਂ ਗੋਆ। ਬੋਲਦੀ ਨਹੀਂ ਹੁਣ, ਕੌਣ ਬੋਲ ਰਹੀ ਹੈ ਤੇਰੇ ਤੋਂ? ਤੇਰਾ ਯਾਰ ਬੋਲਦਾ
ਉਹ ਬੁਲਾਇਆ ਨਹੀਂ ਹੁਣ ਤੇਰੇ ਲਈ ਸਪੈਸ਼ਲ ਤਾਂ ਬੁਲਾਇਆ ਯਾਰ ਬੋਲਣ ਨੂੰ।
ਪਿੱਛੇ ਭੈਣ ਚੋ ਅਫਗਾਨਿਸਤਾਨ ਦਾ ਡੋਨ ਖੜਾ ਹੈ, ਅੱਗੇ ਉਹਨੇ ਦੱਸਿਆ ਨਹੀਂ। I M S party boy fuck.
ਲੋ ਜੀ, ਧੁੰਦਾਂ ਸੀਨਾ ਚੀਰਦੇ ਹੋਈ ਆ ਗਈ ਆਪਣੀ ਟ੍ਰੇਨ, ਬੇਸ਼ੱਕ ਥੋੜੀ ਜਿਹੀ ਲੇਟ ਹੋ ਗਈ। ਲੋ ਜੀ, ਟ੍ਰੇਨ 'ਚ ਬੈਠ ਗਏ ਆ
ਤੇ ਕਾਰੋਬਾਰ ਸ਼ੁਰੂ ਹੋਣ ਲੱਗੇ ਟ੍ਰੇਨ ਦੇ ਵਿੱਚ। ਆ ਦੇਖੋ ਕਾਰੋਬਾਰ ਚੱਲੇਗਾ ਬੱਸ ਤੇ ਫੈਕਟਰੀ ਨਾਲ।
ਤੇ ਟਾਈਮ ਪਾਸ ਲਈ ਸੈਟਿੰਗ ਪੂਰੀ ਹੋ ਰਹੀ ਹੈ।
ਕਹਿੰਦੇ ਕਹਿੰਦੇ ਚਿੜੀ ਦਾ ਜੱਕਾ ਟੇਬਲ ਨਾਲੇ ਕਹਿੰਦੇ ਵੀ ਇੱਧਰ ਲਿਆ, ਉਰੇ ਲਿਆ, ਕਹਿੰਦੇ ਗੁਲਾਬੀ ਤੌਲੀਆ ਲੈ ਕੇ ਵੀਰ ਜੀ ਵਿਆਹ ਚੱਲਿਆ ਗੋਆ।
ਟੇਬਲ ਟੇਬਲ ਘਰੋਂ ਨਾਲ ਲਿਆਂਦਾ ਹੋਇਆ। ਦੋ ਬਾਈ ਹੁਣ ਆਪਣੇ ਸਾਹਮਣੇ ਬੈਠ ਗਏ ਆ।
ਕਹਿੰਦੇ
ਉੱਦਾਂ ਟ੍ਰੇਨ ਦਾ ਮਾਹੌਲ ਘੈਂਟ ਆ ਪੂਰਾ, ਸ਼ੀਸ਼ਾ ਸ਼ੂਸ਼ਾ ਲੱਗਿਆ ਹੋਇਆ ਦੇਖੋ। ਠੰਡ ਤਾਂ ਲੱਗ ਰਹੀ ਜੀ? ਓਕੇ ਆ।
ਚੱਲ ਮੰਗ ਯਾਰ, ਕੀ ਆ?
ਗੋਲੀ ਗੋਲੀ ਅਚਾਰ ਹੈਗਾ, ਗੋਲੀ ਖਾਵਾਂਗੇ, ਲਿਆਓ ਗੋਲੀ, ਅੰਦਰ ਪਤਾਸਾ ਬਾਹਰ।
ਖਾਏਗਾ ਖਾਏਗਾ?
ਕੁਝ ਬੰਦੇ ਰੋਟੀਆਂ ਖਾਣ ਲੱਗੇ ਨੇ ਤੇ ਕੁਝ ਬੰਦੇ ਦਵਾਈਆਂ। ਹੋ ਗਏ ਜੀ ਸਾਢੇ ਬਾਰਾਂ ਤੇ ਸੂਰਜ ਵੀ ਨਿਕਲ ਚੁੱਕਿਆ ਤੇ ਆਪਾਂ ਇਸ ਟਾਈਮ ਪਹੁੰਚੇ ਹਾਂ ਅੰਬਾਲਾ ਸਟੇਸ਼ਨ। ਟ੍ਰੇਨ ਦਰਅਸਲ ਚੱਲ ਰਹੀ ਬਹੁਤ ਹੌਲੀ ਰਹੀ ਹੈ ਧੁੰਦ ਧੰਦ ਕਾਰਨ ਹੀ, ਪਰ ਹੁਣ ਚੱਕੀ ਗਈ ਹੈ ਧੁੰਦ, ਉਮੀਦ ਹੈ ਕਿ ਖਿੱਚਣਗੇ ਤੇ ਉਮੀਦ ਇਹ ਵੀ ਹੈ ਕਿ ਲੇਟ ਨਾ ਕਰਾ ਦੇਣ ਕਿਤੇ। ਬਾਕੀ ਟਾਈਮ ਦੇ ਨਾਲ ਟਾਈਮ ਚਾਹ ਦਾ ਵੀ ਹੋ ਗਿਆ।
ਮੁੰਡੇ, ਨੌਜਵਾਨ ਪੰਜਾਬੀ ਮੁੰਡੇ ਚਾਹ ਪੀ ਰਹੇ ਨੇ, ਕਹਿੰਦੇ ਜੱਟਾਂ ਦੇ ਮੁੰਡੇ ਮੁੱਛਾਂ ਖੜੀਆਂ।
ਹਾਂਜੀ, ਬੰਦ ਕਰਤੀ ਗੇਮ, ਕੀ ਗੱਲ?
ਬਸ ਭਰਾ, ਪਰੌਂਠੇ ਖਾ ਲਈਏ ਹੁਣ, ਲੰਚ ਟਾਈਮ ਹੋ ਗਿਆ ਹੁਣ।
ਹੁਣ ਪਰੌਂਠੇ ਖਾ ਲਈਏ, ਕਹਿੰਦੇ ਹੁਣ ਲੰਚ ਟਾਈਮ ਹੋ ਗਿਆ।
ਮਨੋਰੰਜਨ ਕਰਦੇ।
ਗੇਮਾਂ ਕਿੰਨੀਆਂ ਹੋ ਗਈਆਂ?
ਗੇਮਾਂ ਹੋ ਗਈਆਂ ਦਸ ਤੇ ਮੇਰੇ ਭਰਾ ਹਾਰ ਗਏ ਇਹ ਤੀਹ ਰੁਪਏ। ਕੋਈ ਗੱਲ ਨਹੀਂ ਭਰਾ,
ਉਧਰ ਨਾਲ dead body, dead dead body.
ਕੋਈ ਗੱਲ ਨਹੀਂ, Goa ਹਲੇ ਦੂਰ ਹੈ, ਟੈਨਸ਼ਨ ਨਾ ਲੈ। ਇੱਧਰ ਮਰੀਜ਼ ਵੀ ਆਏ ਹੋਏ ਨੇ।
ਸਾਰੇ ਉਹਦੇ
ਲੋ ਜੀ, ਸਵੇਰ ਦੇ ਦੂਜੀ ਵਾਰ ਲੱਗੇ ਹੁਣ ਰੋਟੀ ਖਾਣ। ਪਹਿਲਾਂ ਸਵੇਰੇ ਨਾਸ਼ਤਾ ਕਰਿਆ ਸੀ, ਹੁਣ ਦੋ ਵੱਜ ਗਏ ਨੇ ਤੇ ਆਪਾਂ ਹੁਣ ਕਰਦੇ ਹਾਂ ਲੰਚ। ਪਰੌਂਠੇ ਹੀ ਪਰੌਂਠੇ ਚੱਲ ਰਹੇ ਨੇ ਸਵੇਰ ਦੇ। ਆ ਬਾਈ ਜੀ ਹੁਣਾਂ ਮਿਲੇ ਨੇ, ਇਹ ਵੀ ਨਾਲ ਸਾਨੂੰ ਹੁਣ ਟੀਮ ਜੁਆਇਨ ਕਰ ਲਈ ਹੈ। ਹੁਣ ਚੱਲ ਰਿਹਾ ਭਾਬੀ ਟੋਲਾ। ਲੋ ਜੀ, ਮਾਹੌਲ ਪੂਰਾ ਹੋ ਗਿਆ, ਪਲੇਅਰ ਵਧੀ ਜਾ ਰਹੇ ਨੇ, ਦੇਖ ਸਕਦੇ ਹੋ।
ਕਿੰਨੀ ਵਧੀਆ ਇਹ ਕੰਮ ਨਹੀਂ ਕਰਨਾ ਰਿੰਕੂ ਯਾਰ। ਗੇਮ ਚੱਲ ਰਹੀ ਹੈ ਭਾਬੀ।
ਟਾਈਮ ਹੋ ਗਿਆ ਜੀ ਸਵਾ ਚਾਰ ਤੇ ਹੁਣ ਆਪਾਂ ਉਤਰਨ ਲੱਗਿਆ ਦਿੱਲੀ ਸਟੇਸ਼ਨ ਤੇ, ਓਲਡ ਦਿੱਲੀ।
ਮੁੰਡੇ ਰੈਡੀ ਨੇ।
ਤੇ ਉਰੇ ਤੋਂ ਜਾਵਾਂਗੇ ਹੁਣ ਮੈਟਰੋ ਸਟੇਸ਼ਨ ਤੇ ਆਪਾਂ ਸਿੱਧਾ ਦਿੱਲੀ ਏਅਰਪੋਰਟ ਤੇ। ਦਿੱਲੀ ਸਟੇਸ਼ਨ ਤੋਂ ਨਿਕਲਦੇ ਸਾਰ ਹੀ ਸਾਹਮਣੇ ਹੀ ਆ ਮੈਟਰੋ ਸਟੇਸ਼ਨ। ਹੁਣ ਅੱਗੇ ਦਾ ਸਫ਼ਰ ਆਵਾ ਮੈਟਰੋ। ਔਰ ਸਟੇਸ਼ਨ ਤੋਂ ਐਂਟਰੀ ਤੋਂ ਪਹਿਲਾਂ ਬੈਗ ਵਗੈਰਾ ਤੁਹਾਨੂੰ ਟੈਸਟ ਕਰਾਉਣੇ ਪੈਣਗੇ ਆਪਣੇ। ਲੋ ਜੀ, ਮੈਟਰੋ ਸਟੇਸ਼ਨ ਤੇ ਹੋ ਗਈ ਐਂਟਰੀ, ਟਿਕਟ ਵਗੈਰਾ ਆਪਾਂ ਲੈ ਲਈ ਆ ਹੁਣ। ਤੇ ਹੁਣ ਆਪਾਂ ਉਰੇ ਤੋਂ ਜਾਵਾਂਗੇ ਨਿਊ ਦਿੱਲੀ ਨੂੰ ਤੇ ਉੱਥੋਂ ਫਿਰ ਦੁਬਾਰਾ ਚੇਂਜ ਕਰਕੇ ਟ੍ਰੇਨ ਜਾਵਾਂਗੇ। ਕਿੱਧਰ ਨੂੰ ਜਾਣਾ ਜੀ ਆਪਾਂ? ਆ ਇੱਧਰ ਲੋ ਆਊਗੀ ਆਪਣੀ ਟ੍ਰੇਨ। ਗੱਲਬਾਤ ਪੂਰੀ ਐਂਡ ਹੀ ਹੋਈ ਪਈ ਮੈਟਰੋ ਸਟੇਸ਼ਨ ਦੀ ਵੀ। ਦੇਖੋ ਜੀ, ਧਰਤੀ ਦੇ ਨੀਚੇ ਕਿੰਨਾ ਸੋਹਣਾ ਸਟੇਸ਼ਨ ਬਣਾਇਆ ਹੋਇਆ, ਹਰ ਚੀਜ਼ ਦੀ ਫੈਸਿਲਿਟੀ ਹੈ ਉਰੇ। ਓਕੇ ਜੀ ਕੰਮ ਨੀਚੇ।
ਬਿਲਕੁਲ ਸਾਫ ਸੁਥਰਾ ਸਿਸਟਮ ਹੈਗਾ, ਇਹੋ ਜਿਹਾ ਸਿਸਟਮ ਪੂਰੇ ਇੰਡੀਆ 'ਚ ਬਣਾਉਣਾ ਚਾਹੀਦਾ ਗਵਰਨਮੈਂਟ ਨੂੰ।
ਲੋ ਜੀ, ਓਲਡ ਦਿੱਲੀ ਤੋਂ ਦੋ ਮਿੰਟ ਦਾ ਸਫ਼ਰ ਤੈਅ ਕਰਕੇ ਆਪਾਂ ਆ ਗਏ ਨਿਊ ਦਿੱਲੀ ਤੇ ਹੁਣ ਉਰੇ ਤੋਂ ਜਾਵਾਂਗੇ ਆਪਾਂ ਅੱਗੇ ਟ੍ਰੇਨ ਚੇਂਜ ਕਰਕੇ ਮੈਟਰੋ railway.
ਦੋ ਬੰਦੇ ਹੋਰ ਜੋੜ।
New Delhi metro station ਤੋਂ ਸਿੱਧੀ ਲਾਈਨ ਏਅਰਪੋਰਟ ਨੂੰ ਪਈ ਹੋਈ ਹੈ, ਐਕਸਪ੍ਰੈਸ ਲਾਈਨ ਕਹਿੰਦੇ ਨੇ ਜਿਹਨੂੰ। ਉਹਦੀਆਂ ਹੁਣ ਟਿਕਟਾਂ ਬਾਈ ਜੀ ਗਏ ਨੇ ਲੈਣ ਤੇ ਉਰੇ ਤੋਂ ਆਪਾਂ ਸਿੱਧਾ ਜਾਵਾਂਗੇ ਹੁਣ ਏਅਰਪੋਰਟ ਨੂੰ। ਬਾਕੀ ਉੱਥੇ ਜਾ ਕੇ ਦੇਖਦੇ ਏਅਰਪੋਰਟ ਦਾ ਕੀ ਹਿਸਾਬ ਕਿਤਾਬ ਹੈ। ਬਾਕੀ ਸਟੇਸ਼ਨ 'ਚ ਇਸ 'ਚ ਵੀ ਕੋਈ ਕਮੀ ਨਹੀਂ ਹੈ, ਦੇਖ ਹੀ ਰਹੇ ਹੋ ਤੁਸੀਂ।
ਕੇ ਕੱਢ ਦੇ ਨੇ, ਕਹਿੰਦੇ ਜੱਟਾਂ ਨੇ।
ਏਅਰਪੋਰਟ ਵਰਗਾ ਹੀ ਬਣਿਆ ਹੋਇਆ ਪੂਰਾ। ਆ ਬੰਦੇ ਏਅਰਪੋਰਟ ਮੈਟਰੋ ਤੇ ਬਹਿ ਗਏ ਨੇ ਜੀ ਸਾਰੇ। ਤੇ ਤੁਸੀਂ ਪਹਿਲਾਂ ਵੀ ਦੇਖੀ ਹੈ ਮੈਟਰੋ, ਪਰ ਇਹ ਮੈਟਰੋ ਹੈ ਜੋ ਦੂਜੀ ਮੈਟਰੋ ਨਾਲੋਂ ਅਲੱਗ ਹੈ। ਇਹ 'ਚ ਸੀਟਿੰਗਾਂ ਸੀਟਾਂ ਸੂਟਾਂ ਵਧੀਆ ਨੇ।
ਤੇ ਦੁਨੀਆ ਬੈਠੀ ਹੈ। ਇਹ ਆਪਣੇ ਬਾਈ ਜੀ ਹੁਣੀ ਇੱਥੇ ਹੀ ਮੁਲਾਕਾਤ ਹੋਈ ਹੈ। ਇਹ ਆਪਣੇ ਹੰਨੀ ਬਾਈ ਦਾ ਦੋਸਤ ਹੈ। ਇਹ ਤੁਹਾਡਾ ਆਪਣਾ ਮਾਣਿਆ ਪਛਾਣਿਆ ਰਿੰਕੂ, ਰਿੰਕੂ ਗਿੱਲ, ਜੋ ਕਿ ਤੁਹਾਡੇ ਦਿਲਾਂ ਦੇ ਵਿੱਚ ਪਿਆਰ ਦੀ ਧੜਕਣ ਚਲਾਉਂਦਾ ਹੈ। Thank you.
ਜਿਹੜਾ ਇੰਟਰਨੈਸ਼ਨਲ ਵਾਲੇ ਜਿੱਥੇ ਫਲਾਈਟਾਂ ਨੇ ਉਹ ਸਾਈਡ 'ਤੇ ਟਰਮੀਨਲ, ਤੇ ਆਪਾਂ ਡੋਮੈਸਟਿਕ ਫਲਾਈਟ ਨੇ ਜਿੱਥੇ ਉੱਧਰ ਨੂੰ ਚੱਲੇ ਆ। ਉਰੇ ਤੋਂ ਅੱਧਾ ਕਿਲੋਮੀਟਰ ਹੈਗਾ, ਨਾਲ ਨਾਲ ਹੀ ਨੇ ਵੈਸੇ, ਇਕੱਠੇ ਹੀ ਨੇ। ਆਹ ਸਾਰੀਆਂ ਫਲਾਈਟਾਂ ਨੇ ਜੀ ਜਾਣ ਵਾਲੀਆਂ ਤੇ ਸਾਡੀ ਫਲਾਈਟ ਆਪਣੀ। ਆ ਲੋ ਜੀ, ਲੱਗੇ ਆ ਏਅਰਪੋਰਟ ਦੇ ਕਰਨ ਅੰਦਰ ਐਂਟਰੀ ਫਸਟ ਟਾਈਮ। ਆਹ ਨੇ ਜੀ ਜਾਰੀ ਸਾਰੀਆਂ ਫਲਾਈਟਾਂ ਉਰੇ ਤੋਂ ਚੱਲਣ ਵਾਲੀਆਂ, ਦੁਬਈ, ਲਖਨਊ, ਸੂਰਤ, ਚੇਨਈ, ਪੂਨੇ। ਚੀਜ਼ਾਂ ਨੇ ਜਿਹੜੀਆਂ ਤੁਸੀਂ ਲੈ ਕੇ ਜਾ ਸਕਦੇ ਜਾਂ ਨਹੀਂ ਲੈ ਕੇ ਜਾ ਸਕਦੇ ਫਲਾਈਟ ਦੇ ਵਿੱਚ। ਬੋਰਡਿੰਗ ਪਾਸ ਮਿਲ ਗਏ ਨੇ ਤੇ ਵੰਡੇ ਜਾ ਰਹੇ ਨੇ। ਵਿੰਡੋ ਸੀਟ ਮਿਲੀ ਹੈ ਜੀ ਕੋਈ?
ਵਿੰਡੋ ਸੀਟ ਮੈਨੂੰ ਮਿਲ ਗਈ ਓਏ, ਹਾਏ ਹਾਏ, ਵਿੰਡੋ ਸੀਟ।
ਲੋ ਜੀ, ਬੋਰਡਿੰਗ ਪਾਸ ਵਗੈਰਾ ਹੋ ਗਏ ਨੇ ਸਾਰੇ। ਹੁਣ ਆਪਾਂ ਉਰੇ ਤੋਂ ਇੱਕ ਹੋਰ ਮੇਨ ਐਂਟਰੀ ਕਰਾਂਗੇ। ਆ ਬਾਈ ਨੂੰ ਮਿਲ ਗਿਆ ਟਿਕਟ। ਤੇ ਬਾਕੀ ਖਾਣ ਪੀਣ ਦਾ ਦੇਖਦੇ ਆ ਕੀ ਹੈ ਅਰੇਂਜਮੈਂਟ ਅੰਦਰ, ਕਿਉਂਕਿ ਰੋਟੀ ਦਾ ਵੀ ਟਾਈਮ ਹੋ ਰਿਹਾ, ਛੇ ਸਾਢੇ ਛੇ ਵਜੇ ਹੈ।
Two. How to do?
अभी Lakshadweep का बजट नहीं पास हुआ, अभी Goa का बजट पास हुआ है।
How to do? How to do? You have how to do? ये क्या है? ब्लॉगर।
ਯੈਸ।
हेलो।
ਬੱਲੇ ਬੱਲੇ ਜੀ, ਅੰਦਰ ਤਾਂ ਸਾਰਾ ਦੇਖੋ ਸ਼ਹਿਰ ਹੀ ਵਸਿਆ ਹੋਇਆ। U S Asian polo, ਗੋ ਕਲਰਸ, ਉਹ ਵਾਹ ਜੀ ਵਾਹ। ਆਹ ਦੇਖੋ ਜੀ, ਜਿਹੜੀ ਇਹ ਲਾਈਨ ਹੈ ਅੰਦਰ ਐਨਕਲੈਮ ਲੋਜ ਨੂੰ ਜਾ ਰਹੀ ਹੈ, ਖਾਣ ਪੀਣ ਦਾ ਸਮਾਨ ਹੈ ਇੱਧਰ। ਦੋ ਰੁਪਏ 'ਚ ਜਿਹਦੇ ਕੋਲ ਕ੍ਰੈਡਿਟ ਕਾਰਡ ਹੈਗੇ ਨੇ, ਦੋ ਰੁਪਏ 'ਚ ਖਾਣਾ ਪੀਣਾ ਮਿਲ ਜਾਂਦਾ ਜੀ। ਤੇ ਆਪਾਂ ਵੀ ਚਲੋ ਹੈਗੇ ਵੈਸੇ ਅੱਠ ਦਸ ਬੰਦਿਆਂ ਕੋਲ ਕ੍ਰੈਡਿਟ ਕਾਰਡ, ਤਾਂ ਦੇਖਦੇ ਆ ਕਿੰਨੇ ਕੁ ਕ੍ਰੈਡਿਟ ਕਾਰਡ ਚੱਲ ਪਾਉਂਦੇ ਨੇ ਉਰੇ।
ਤੇ ਆਪਣੇ ਬਾਈ ਹੁਣਾਂ ਵੀ ਲੱਗ ਗਏ ਨੇ ਲਾਈਨ 'ਚ।
ਇਹ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਕੜੀ ਚੌਲ ਦੀ ਕਿੰਨੀ ਲੰਬੀ ਲਾਈਨ ਲੱਗੀ ਹੋਈ ਹੈ।
ਲੋ ਜੀ, ਕ੍ਰੈਡਿਟ ਕਾਰਡ ਤਾਂ ਸਾਰਿਆਂ ਨੂੰ ਵੰਡਤੇ ਨੇ, ਦੇਖਦੇ ਹਾਂ ਹੁਣ ਕਿਹਦਾ ਕਿਹਦਾ ਨੰਬਰ ਲੱਗਦਾ।
ਇਹਦਾ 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 ਲਾਈਨ
ਆਹ ਸੈਕਸ਼ਨ ਦੇ ਅੰਦਰ ਸਾਰਾ ਫ੍ਰੀ ਹੈ ਜੀ ਖਾਣਾ ਪੀਣਾ, ਦੋ ਰੁਪਏ ਦੇ ਵਿੱਚ ਕ੍ਰੈਡਿਟ ਕਾਰਡ ਦੇ ਕੇ ਤੁਸੀਂ ਖਾ ਸਕਦੇ ਹੋ। ਬਾਕੀ ਆਪਾਂ ਖਾ ਪੀ ਲਿਆ, ਅੰਦਰ ਫੋਨ ਵਗੈਰਾ ਕੁਝ ਵੀ ਅਲਾਊਡ ਨਹੀਂ ਸੀਗਾ, ਵੀਡੀਓਗ੍ਰਾਫੀ, ਖਾਣਾ ਪੀਣਾ ਵਧੀਆ ਸੀਗਾ ਐਨ। ਹਾਂਜੀ, ਖਾਣਾ ਪੀਣਾ ਕਿਵੇਂ ਸੀ ਅੰਦਰ?
ਵਧੀਆ ਸੀ, ਫਸਟ ਕਲਾਸ ਕੈਮ ਵਧੀਆ।
ਕੀ ਕੀ ਖਾ ਕੇ ਆਏ ਹੋ?
ਹਮ, ਮੱਛੀ, ਚਿਕਨ, ਕੋਕ ਔਰ ਟੂ ਪੈਕ ਬਲੈਕ ਡੌਗ। ਚਲੋ ਠੀਕ ਆ।
ਆ ਜੀ ਵਾਹ। ਬਾਕੀ ਉੱਦਾਂ ਏਅਰਪੋਰਟ ਬਹੁਤ ਜ਼ਿਆਦਾ ਬੜਾ ਹੈ, ਏਅਰਪੋਰਟ ਕਾਹਦਾ ਵੈਸੇ ਸ਼ਹਿਰ ਹੀ ਹੈ ਸਾਰਾ। ਥੱਲੋਂ ਥੱਲੀਓ ਚੱਲੇ ਹੋਏ ਆ, ਇੱਧਰ ਨੂੰ ਜਾਣਾ ਆਪਾਂ ਚੌਂਤੀ ਨੰਬਰ ਗੇਟ ਵੱਲ ਨੂੰ। ਟਾਈਮ ਹੋਇਆ ਜੀ ਸੱਤ ਪੰਜਾਹ ਤੇ ਇਹਨਾਂ ਨੇ ਕਿਹਾ ਕਿ ਤੁਹਾਡੀ ਐਂਟਰੀ ਅੱਠ ਵਜੇ ਹੋਊਗੀ, ਇਸ ਕਰਕੇ ਦਸ ਪੰਦਰਾਂ ਮਿੰਟ ਵੇਟ ਕਰਨੀ ਪੈਣੀ ਹੈ ਆਪਾਂ ਨੂੰ ਉਰੇ। ਲੋ ਜੀ, ਗੇਟ ਹੋ ਗਿਆ ਓਪਨ ਤੇ ਚੌਂਤੀ ਨੰਬਰ ਗੇਟ ਤੋਂ ਆਪਣੀ ਐਂਟਰੀ ਹੁਣ ਕਰਾਂਗੇ। ਅੱਠ ਪੈਂਤੀ ਦਾ ਦੱਸ ਰਹੀ ਹੈ ਟਾਈਮ ਆਪਣੀ ਫਲਾਈਟ ਦਾ। ਆ ਸਾਰੇ ਯਾਤਰੀ ਆਪਣੇ ਗੋਆ ਜਾਣ ਵਾਲੇ ਨੇ, ਬੰਦੇ ਆ ਗਏ ਨੇ ਆਪਣੇ ਤੇ ਤੁਹਾਡਾ ਭਰਾ। ਲੋ ਜੀ, ਪਿੱਛੇ ਵੀ ਆ ਗਈ ਹੈ ਇੱਕ ਵੈਰਾਈਟੀ। ਤੇ ਆ ਹੈ ਜੀ ਰਾਹ ਜਾਂਦਾ ਆ, ਤੁਹਾਨੂੰ ਦਿਖਾਉਂਦੇ ਜੀ ਬਾਹਰ ਜਹਾਜ਼ਾਂ ਦਾ ਮਾਹੌਲ। ਲੋ ਜੀ, ਫਾਈਨਲੀ ਆਪਣੀ ਜਹਾਜ਼ 'ਚ ਹੋ ਗਈ ਐਂਟਰੀ। ਦੇਖਦੇ ਹਾਂ ਹੁਣ ਆਪਣੀ ਸੀਟ ਕਿੱਥੇ ਹੈ। ਫਾਈਨਲੀ ਆਪਾਂ ਬਹਿ ਗਏ ਆ ਵਿੰਡੋ ਸੀਟ ਤੇ, ਤੇ ਆ ਸਾਰੀ ਲਾਈਨ ਆਪਣੀ ਹੈ ਤਕਰੀਬਨ ਅੱਗੇ ਤੱਕ।
ਵੀਰੇ ਤੂੰ ਉੱਠ, ਉੱਠਦਾ ਸੀ ਔਰ ਮੈਂ ਹਨੀ ਨਾਲ ਬੈਠਣਾ ਯਾਰ।
ਆ ਹਣੀ ਬਾਈ, ਰਿੰਕੂ ਬਾਈ, ਵਿਜੇ, ਗੁਰਮੀਤ ਤੇ ਸਾਡੀ ਇੱਕ ਸੀਟ ਅਲੱਗ ਸੀਗੀ, ਉਹ ਸਾਹਮਣੇ ਵਾਲੀ ਸਾਈਡ ਹੈ। ਤੇ ਬਾਹਰੋਂ ਕੁਛ ਏਦਾਂ ਦਾ ਦਿਖ ਰਿਹਾ ਕਿਉਂਕਿ ਰਾਤ ਹੋ ਚੁੱਕੀ ਹੈ।
ਉਹ ਨਗ
ਮਿਲਖਾ ਸਿੰਘ ਵਾਲਾ ਕੰਮ ਹੋ ਗਿਆ, ਕਹਿੰਦਾ ਪਜਾਮੇ ਦੇ ਨਾੜਾਂ ਤੇਰੇ ਬੰਨ।
ਤੇ ਇਹ ਹੈ ਜੀ ਅੰਦਰ ਦਾ ਮਾਹੌਲ। ਨਾਲੇ ਸਵਾਰੀਆਂ ਆਉਂਦੀਆਂ ਹੀ ਪਈਆਂ ਨੇ ਜੀ, ਤੁਸੀਂ ਦੇਖ ਰਹੇ ਹੋ ਜਿਵੇਂ ਕਿ ਪਿੱਛੇ ਦਾ ਖਾਸੀ ਲੰਬੀ ਹੈ। ਤੇ ਬਾਈ ਜੀ ਹੁਣ ਹਦਾਇਤਾਂ ਪੜ੍ਹ ਰਹੇ ਨੇ ਜਹਾਜ਼ 'ਚ ਬਹਿੰਦੇ ਹੋਏ, ਤੇ ਇੱਧਰ ਬਾਈ ਜੀ ਹੁਣ ਘਰੇ ਭੇਜ ਰਹੇ ਨੇ ਫੋਟੋਆਂ। ਲੋ ਜੀ, ਫਲਾਈਟ ਉੱਡਣ ਦੀ ਤਿਆਰੀ ਹੋ ਗਈ ਹੈ ਤੇ ਆਪਾਂ ਵੀ ਆ ਬੈਲਟਾਂ ਬੁਲਟਾਂ ਕੱਸ ਲਈਆਂ ਨੇ। ਹਾਂਜੀ ਬਾਈ ਜੀ, ਲਾ ਲਈ ਬੈਲਟ?
ਇਹ ਤਾਂ ਬਸ ਇਹ ਲੂਜ਼ ਹੈ ਨਾ।
ਬਸ ਲੂਜ਼ ਹੀ ਰੱਖਣ ਦੋ, ਕੰਮ ਹੋ ਗਿਆ ਓਕੇ। ਲੋ ਜੀ, ਫਾਈਨਲੀ ਸਪੀਡ ਫੜ ਲਈ ਹੈ ਜਹਾਜ਼ ਨੇ, ਜਹਾਜ਼ ਉੱਡ ਗਿਆ।
ਇਹ ਆ ਚੀਜ਼ ਦੇਖ ਬੋਲੂ।
ਤੇ ਅੰਦਰੋਂ ਲਾਈਟਾਂ ਵਗੈਰਾ ਵੀ ਜਿਹਦੇ ਕਰਕੇ ਚਲਾਤੀਆਂ ਨੇ।
ਕੀ ਹੋ ਗਿਆ?
ਹਾਂ, ਜਾਏਗਾ।
ਹਾਂਜੀ, ਕਿਵੇਂ ਦਾ ਲੱਗ ਰਿਹਾ?
ਗਾੜਾ ਕਿਵੇਂ ਲਾ ਕੇ ਤੇਰੀ ਦੁਕਾਨ
अगर आपने स्नैक बुक किया हो,
ਹਾਂਜੀ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ?
Which comes along with the beverage of your choice.
ਮੈਨੂੰ ਤਾਂ ਐਂ ਲੱਗਿਆ ਮੈਂ ਬੱਸ 'ਤੇ ਹੀ ਬੈਠਾ ਜਿਵੇਂ।
ਟਾਈਮ ਪਾਸ ਦੇ ਲਈ ਇਦਾਂ ਦੀਆਂ ਮੈਗਜ਼ੀਨਾਂ ਰੱਖੀਆਂ ਹੋਈਆਂ ਨੇ ਉਰੇ, ਕਿਉਂਕਿ ਟੀਵੀ ਵਗੈਰਾ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਖਰਾਬ ਵੈਦਰ ਦੇ ਕਾਰਨ ਦੁਬਾਰਾ ਕਹਿ ਤਾ ਇਹਨਾਂ ਨੇ ਬੈਲਟਾਂ ਬੁਲਟਾਂ ਲਾਉਣ ਨੂੰ। ਵੀਰੇ, ਡਰ ਡੁਰ ਤਾਂ ਨਹੀਂ ਲੱਗ ਰਿਹਾ?
ਯਾਰ ਧੜਕਣ ਧੜਕਣ ਐ ਹੋ ਰਹੀ ਹੈ ਯਾਰ।
ਕਿਉਂ, ਕੀ ਹੋ ਗਿਆ?
ਯਾਰ ਪੈਸੇ ਖਰਾਬ ਹੋ ਗਏ ਭਰਾ ਮੇਰਿਆ।
ਵੈਦਰ ਖਰਾਬ ਹੋ ਗਿਆ ਜਿਹਦੇ ਕਰਕੇ ਬੈਲਟਾਂ ਬੁਲਟਾਂ ਵੀ ਦੁਬਾਰਾ ਲਾ ਲਈਆਂ ਨੇ ਬਾਈ ਹੁਣਾਂ ਨੇ, ਤੇ ਚੱਲ ਵੀ ਕੁਛ ਲੈਵਲ ਐ ਜਿਹਾ ਰਿਹਾ।
ਆਹ ਦੇਖ ਇੱਧਰ।
ਆਹ ਬੰਦੇ ਨੂੰ ਕੋਈ ਫਰਕ ਨਹੀਂ, ਫਿਲਮ ਦੇਖ ਰਿਹਾ ਐਨੀਮਲ। ਝਟਕੇ ਧੱਕੇ ਵੱਜ ਰਹੇ ਨੇ। ਇਹ ਲੈਂਡਿੰਗ ਹੋਣ ਵਾਲੀ ਹੈ ਤੇ ਲਾਈਟਾਂ ਲੂਟਾਂ ਹੋ ਗਈਆਂ ਨੇ ਆਫ, ਤੇ ਟਾਈਮ ਗਿਆਰਾਂ ਵੱਜ ਗਏ ਨੇ, ਤੇ ਬਾਹਰ ਬਾਰਿਸ਼ ਬੁਰਿਸ਼ ਵੀ ਹੋਈ ਹੈ। ਲੋ ਜੀ, ਆਪਾਂ ਪਹੁੰਚ ਗਏ ਗੋਆ ਏਅਰਪੋਰਟ। ਲੋ ਜੀ, ਗੋਆ ਦੇ ਮੋਪਾ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚ ਗਏ ਨੇ ਪੰਜਾਬ ਦੇ ਮੁੰਡੇ। ਤੇ ਇਹ ਜੀ ਉਰੇ ਦਾ ਮਾਹੌਲ ਚਾਲ। Bye bye. ਬਾਕੀ ਹੁਣ ਬੱਸ ਦੇ ਰਾਹੀਂ ਆਪਾਂ ਨੂੰ ਬਾਹਰ ਤੱਕ ਛੱਡ ਕੇ ਆਣਗੇ। ਲੋ ਜੀ, ਹੁਣ ਜਹਾਜ਼ਾਂ ਨੂੰ ਕਰਨੇ ਆਪਾਂ ਬਾਏ ਬਾਏ ਤੇ ਬਹਿੰਦੇ ਆ ਇਸ ਬੱਸ ਦੇ ਵਿੱਚ, ਜੋ ਕਿ ਸਾਨੂੰ ਹੁਣ ਏਅਰਪੋਰਟ ਤੋਂ ਬਾਹਰ ਤੱਕ ਛੱਡ ਕੇ ਆਊਗੀ। ਲੋ ਜੀ, ਏਅਰਪੋਰਟ ਦੇ ਅੰਦਰ ਵੜਦੇ ਸਾਰ ਦੇਖਿਆ ਆਪਾਂ ਨੂੰ ਸਟ੍ਰਾਈਕ ਬਿਗ ਡੈਡੀ, ਸਭ ਤੋਂ ਬੜਾ ਜੋ ਕਿ ਉਰੇ ਦਾ ਕਸੀਨੋ ਹੈ। ਬਾਕੀ ਏਅਰਪੋਰਟ ਬਹੁਤ ਸਾਫ। ਵਾਹ ਜੀ ਵਾਹ, ਕਿਆ ਸੀਨ ਬਣਾਇਆ ਬਾਈ ਉੱਪਰ ਦਾ, ਦੇਖੋ ਅਲਟੀਮੇਟ।
ਦੋ ਨੰਬਰ ਦੀ ਬੈਲਟ ਉਹਨੇ ਬੋਲਿਆ ਨਹੀਂ ਸੀਗਾ।
ਬਾਕੀ ਹੁਣ ਆਪਾਂ ਬੈਗਾਂ ਦੀ ਵੇਟ ਕਰਨੀ ਹੈ। ਉਰੇ ਆਪਣੇ ਦੋ ਨੰਬਰ ਬੈਲਟ ਤੇ ਦੱਸੇ ਸੀਗੇ।
ਖੜ ਜੋ ਖਾਲੀ।
ਬੀਚਾਂ ਸਮੁੰਦਰਾਂ ਦਾ ਸ਼ਹਿਰ ਗੋਆ ਦਾ ਸਟੇਸ਼ਨ, ਏਅਰਪੋਰਟ ਮਾਫ ਕਰਿਓ। ਹਾਏ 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 ਹਾਏ। ਲੋ ਜੀ, ਬੈਗ ਆਣੇ ਹੋ ਗਏ ਨੇ ਸ਼ੁਰੂ, ਵੇਟ ਕਰਦੇ ਆ ਹੁਣ ਕਿੰਨੀ ਦੇਰ ਚ ਆਉਂਦਾ। ਆ ਗਿਆ ਜੀ, ਬਾਕੀ ਬੰਦੇ ਵੇਟ ਕਰੀ ਜਾਂਦੇ ਨੇ ਅਜੇ। ਬਾਕੀ ਆ ਸਾਰੀਆਂ ਸਵਾਰੀਆਂ ਸਾਡੇ ਨਾਲ ਹੀ ਆਈਆਂ ਨੇ ਦਿੱਲੀ ਏਅਰਪੋਰਟ ਤੋਂ ਮੋਪਾ ਏਅਰਪੋਰਟ ਨੂੰ। ਗੋਆ ਏਅਰਪੋਰਟ ਦੇ ਬਾਹਰ ਬਹੁਤ ਹੀ ਸੋਹਣੇ ਦ੍ਰਿਸ਼ ਬਣਾਏ ਹੋਏ ਨੇ, ਹੱਟਾਂ ਹੁੱਟਾਂ ਬਣਾਈਆਂ ਹੋਈਆਂ ਨੇ, ਜੋ ਕਿ ਤੁਸੀਂ ਦੇਖ ਰਹੇ ਹੋ ਇਸ ਟਾਈਮ। ਬਹੁਤ ਹੀ ਸੋਹਣਾ ਏਅਰਪੋਰਟ ਬਣਾਇਆ ਹੋਇਆ ਗੋਆ ਦਾ।
ਪਹਿਲਾਂ।
ਗੋਆ ਜੋ ਕਿ ਆਪਣੀ ਖੂਬਸੂਰਤੀ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ, ਤੇ ਏਅਰਪੋਰਟ ਚੋਂ ਨਿਕਲਦੇ ਸਾਰ ਹੀ ਬਹੁਤ ਹੀ ਸੋਹਣਾ ਮਾਹੌਲ ਆ ਬਾਹਰ ਦਾ।
ਏਅਰਪੋਰਟ ਦੀ।
ਹਾਂਜੀ, ਏਅਰਪੋਰਟ ਕਿੱਦਾਂ ਲੱਗਾ ਭਾਜੀ?
ਬਹੁਤ ਵਧੀਆ ਪਰ ਹਾਂਜੀ ਹਾਂਜੀ ਅੰਡਰ।
ਐਂਡ ਗੱਲਬਾਤ। ਆ ਦੇਖ ਹੀ ਰਹੇ ਹੋ ਤੁਸੀਂ, ਗੱਲਾਂ ਕਹਿਣ ਨੂੰ ਨਹੀਂ ਹੈਗੀਆਂ ਇਕੱਲੀਆਂ, ਬਹੁਤ ਹੀ ਸੋਹਣਾ ਬਣਾਇਆ ਹੋਇਆ। ਏਅਰਪੋਰਟ ਦੇ ਬਾਹਰ ਨਿਕਲਦੇ ਸਾਰ ਹੀ ਤੁਹਾਨੂੰ ਟੈਕਸੀ ਈਜ਼ੀਲੀ ਮਿਲ ਜੂਗੀ। ਆਹ ਉਰੇ ਕਾਊਂਟਰ ਵਗੈਰਾ ਬਣੇ ਹੋਏ ਨੇ, ਰੇਟ ਵਗੈਰਾ ਵੀ ਬਕਾਇਦਾ ਲਿਖੇ ਹੋਏ ਨੇ ਸਡਾਨ ਗੱਡੀ ਦੇ ਜਾਂ ਐਸ ਯੂ ਵੀ ਦੇ। ਅਸੀਂ ਜਾਣਾ ਸੀ ਕੈਲਾਕੋਟ ਬੀਚ ਤੇ ਉਰੇ, ਤੇ ਜਿਹਨੇ ਸਾਨੂੰ ਪੰਦਰਾਂ ਸੌ ਚ ਮਰਾਜੋ ਗੱਡੀ ਮਿਲ ਗਈ ਹੈ ਸੱਤ ਬੰਦਿਆਂ ਲਈ। ਸੋਲਾਂ ਸੌ ਮੰਗ ਰਹੇ ਸੀਗੇ, ਥੋੜ੍ਹੀ ਜਿਹੀ ਬਾਰਗੇਨਿੰਗ ਕਰਕੇ ਸੌ ਰੁਪਿਆ ਹੋ ਗਿਆ ਘੱਟ। ਏਅਰਪੋਰਟ ਕੁਛ ਰਾਤ ਨੂੰ ਐਦਾਂ ਦਾ ਲੱਗਦਾ ਹੈ, ਤੇ ਆਹ ਸਾਹਮਣੇ ਹੀ ਆਪਣੀ ਟੈਕਸੀ ਆ ਜੂਗੀ। ਹੁਣ ਪੰਜ ਸੱਤ ਮਿੰਟ ਇਹਦੀ ਵੀ ਵੇਟ ਕਰਨੀ ਪੈਣੀ ਹੈ। ਤੇ ਆ ਗਈ ਆਪਣੀ ਹੁਣ ਮਰਾਜੋ ਗੱਡੀ, ਬਹਿੰਦੇ ਆ ਇਹ 'ਚ ਜਾ ਕੇ। ਜੀ ਫਾਈਨਲੀ ਆਪਾਂ ਪਹੁੰਚ ਗਏ ਆਪਣੇ ਰੂਮ 'ਚ। ਇੱਕ ਗੱਦਾ ਨੀਚੇ ਲੱਗ ਗਿਆ ਤੇ ਦੋ ਬੰਦੇ ਉੱਪਰ ਪੈ ਜਾਣਗੇ। ਦੋ ਰੂਮ ਲਏ, ਤਿੰਨ, ਦੋ ਰੂਮ ਲਏ ਨੇ। ਇਹਦੇ ਨਾਲ ਹੀ ਕਰਦੇ ਹੀ ਆਪਾਂ ਬਲੌਗ ਦੀ ਸਮਾਪਤੀ ਤੇ ਸੈਰਾ ਤੇ ਉਹਦੇ ਲਈ ਵੀਡੀਓ ਦੇਖਣ ਲਈ ਤੁਹਾਨੂੰ ਚੈਨਲ ਨੂੰ ਕਰਨਾ ਪੈਣਾ ਸਬਸਕ੍ਰਾਈਬ, ਬਾਕੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਓਕੇ, ਗੁੱਡ ਨਾਈਟ, ਮਿਲਦੇ ਆ ਅਗਲੇ ਬਲੌਗ 'ਚ ਤੁਹਾਨੂੰ ਗੋਆ ਦੇ ਸੋਹਣੇ ਸੋਹਣੇ ਬੀਚਾਂ ਦੇ ਥਰੂ।